Baba Bota Singh, Baba Garja Singh ਨੇ ਵੀ ਨਾ ਰਾਤ ਬਰਾਤੇ ਹਰਮੰਦਰ ਸਾਹਿਬ ਦਰਸ਼ਨ ਇਸ਼ਨਾਨ ਕਰ ਲੈਣੇ ਤੇ ਫਿਰ ਤਰਨ ਤਾਰਨ ਸਾਹਿਬ ਦੇ ਨੇੜੇ ਜੰਗਲ ਬੇਲਿਆਂ ਵਿੱਚ ਜਾ ਕੇ ਗੁਪਤ ਹੋ ਜਾਣਾ। ਗਾਜਰਾਂ, ਮੂਲੀਆਂ, ਸਾਗ, ਪੱਤੇ ਖਾ ਕੇ ਗੁਜ਼ਾਰਾ ਕਰਨਾ ਪੈਂਦਾ ਜੰਗਲਾਂ ਵਿੱਚ ਸਿੰਘਾਂ ਨੂੰ। ਬੋਤਾ ਸਿੰਘ ਕਹੂੰ ਵਖ ਰਹਿਓ, ਕਿਨੈ ਫਿਰਤ ਤਿਹ ਦੇਖ ਸੋ ਲਇਓ। ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ, ਕਿਧਰੇ ਨਾ ਭਾਈ ਬੋਤਾ ਸਿੰਘ ਜੰਗਲ ਵਿੱਚ ਵੱਖਰੇ ਫਿਰਦੇ ਸਨ ਭਾਈ ਗਰਜਾ ਸਿੰਘ ਤੋਂ। ਰਾਹੀ ਲੰਘ ਰਹੇ ਨੇ ਰਸਤੇ ਤੋਂ, ਸ਼ੇਰ ਸ਼ਾਹ ਸੂਰੀ ਮਾਰਗ ਤੋਂ। ਉਹਨਾਂ ਬਾਬਾ ਬੋਤਾ ਸਿੰਘ ਨੂੰ ਝਾੜੀਆਂ ਵਿੱਚ ਬੈਠਿਆਂ ਤੱਕ ਲਿਆ ਤੇ ਉਹ ਮੁਸਲਮਾਨ ਰਾਹੀ ਆਪਸ 'ਚ ਬਾਤਾਂ ਪਾਉਂਦੇ ਨੇ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੋਇਆ ਹੈ, ਦੇਖਤ ਸੋਊ ਅਚੰਬੇ ਭਇਓ ਕਹਾਂ ਸਿੰਘ ਯਹ ਜੀਵਤ ਰਹਿਓ। ਹੈਰਾਨ ਨੇ ਬੜੇ ਉਹ ਰਾਹੀ ਵੀ ਜ਼ਕਰੀਆ ਖਾਨ ਨੇ ਤੇ ਸਿੱਖ ਮੁਕਾ ਦਿੱਤੇ ਨੇ, ਖਾਲਸਾ ਮਿਟਾ ਦਿੱਤਾ ਹੈ, ਆ ਝਾੜੀਆਂ 'ਚ ਸਿੰਘ ਲੁਕਿਆ ਜਾਪਦਾ ਹੈ, ਇਹ ਕਿਵੇਂ ਜ਼ਿੰਦਾ ਰਹਿ ਗਿਆ? ਦੂਜਾ ਆਂਦਾ, ਸਿੰਘ ਨਾ ਦੀਸਤ ਹੈ ਕਹੂੰ ਤੁਰਕਨ ਦਏ ਖਪਾਏ। ਦੂਜੇ ਕਹਿਓ ਕੋਈ ਰੋਗ ਜਿਹੇ ਕਾਇਰ ਕੂਰ ਲੁਕਾਏ। ਖਾਲਸਾ ਸੋਊ ਜੋ ਨਿਤ ਜੰਗ ਕਰੈ, ਖਾਲਸਾ ਸੋਊ ਨਾ ਮਰਨ ਤੇ ਡਰੈ। ਕਹਿੰਦੇ ਜਿਹੜਾ ਖਾਲਸਾ ਹੈ ਨਾ, ਉਹ ਕਦੇ ਵੀ ਲੁਕਦਾ ਨਹੀਂ ਹੈ, ਉਹ ਤੇ ਧਰਮ ਲਈ ਮਜ਼ਹਬ ਲਈ ਨਿਤ ਜੰਗ ਲੜਦਾ ਹੈ, ਆਪਾ ਵਾਰਦਾ। ਓਏ ਕੋਈ ਚੋਰ ਉਚੱਕਾ, ਕੋਈ ਕਾਇਰ ਹੋਣਾ ਜਿਹੜਾ ਝਾੜੀਆਂ ਵਿੱਚ ਲੁਕਿਆ ਬੈਠਾ ਹੈ। ਖਾਲਸਾ ਮੌਤ ਤੋਂ ਕਿੱਥੇ ਡਰਦਾ ਹੈ? ਖਾਲਸਾ ਤੇ ਸੱਚ ਲਈ, ਧਰਮ ਲਈ, ਮਜ਼ਹਬ ਲਈ ਜਾਨ ਵਾਰ ਦਿੰਦਾ ਹੈ, ਸਿਰ ਤਲੀ ਤੇ ਟਿਕਾ ਲੈਂਦਾ ਹੈ। ਬਾਣੀ ਚਾਹੁੰਦਾ ਨਾ, ਦਾਗੇ ਹੋਏ ਸੋ ਰਨ ਮਹਿ ਜੂਝੈ, ਬਿਨ ਦਾਗੇ ਪਗ ਜਾਈ। ਜਿਨ੍ਹਾਂ ਦੇ ਮਸਤਕ ਤੇ ਗੁਰੂ ਪਰਮੇਸ਼ਰ ਦਾ ਠੱਪਾ ਲੱਗਿਆ ਹੈ, ਜਿਹੜੇ ਗੁਰੂ ਦੇ ਸਿੱਖ ਨੇ, ਕਹਿੰਦੇ ਉਹ ਮੈਦਾਨੇ ਜੰਗ ਵਿੱਚ ਪਿੱਠ ਨਹੀਂ ਦਿੰਦੇ, ਉਹ ਜੂਝਦੇ ਨੇ। ਸਾਧੂ ਹੋਏ ਸੋ ਭਗਤ ਪਛਾਨੈ, ਹਰ ਲਏ ਖਜ਼ਾਨੇ ਪਾਈ। ਉਹ ਗੁਰੂ ਦੇ ਖਜ਼ਾਨੇ ਵਿੱਚ ਕਬੂਲ ਹੁੰਦੇ ਨੇ। ਇੱਕ ਦੂਜੇ ਨਾਲ ਗੱਲਾਂ ਕਰਨ, ਇੱਕ ਆਂਦਾ ਹੈ ਪਹਿਰਾਵੇ ਤੋਂ ਤੇ ਸਿੱਖ ਲੱਗਦਾ ਹੈ, ਡੀਲ ਡੋਲ ਵੀ ਬੜਾ ਹੈ, ਕੋਈ 6.25 ਫੁੱਟ ਦੇ ਇਰਦ ਗਿਰਦ ਕੱਦ ਸੀ ਬਾਬਾ ਬੋਤਾ ਸਿੰਘ ਦਾ, ਗੁੰਦਿਆ ਸਰੀਰ ਸੀ, ਸਰੀਰ ਤੋਂ ਵੀ ਸਿੱਖ ਹੀ ਲੱਗਦਾ ਹੈ, ਚਲੋ ਨੇੜੇ ਹੋ ਕੇ ਵੇਹਨੇ ਆ। ਉਹ ਦੂਜਾ ਆਂਦਾ, ਦਫਾ ਕਰ, ਕਿਉਂ ਮੁਸ਼ਕਲ ਵਿੱਚ ਪੈਣਾ ਹੈ, ਕਿਧਰੇ ਸਾਨੂੰ ਹੀ ਨਾ ਵੱਢ ਦਵੇ, ਆਪਾਂ ਕੀ ਲੈਣਾ ਹੈ, ਆਪਾਂ ਆਪਣੇ ਰਸਤੇ ਚੱਲੀਏ।
ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਬੋਤਾ ਸਿੰਘ ਨੇ ਇਉਂ ਸੁਣੀ ਰਹਿਓ ਤਹਾਂ ਹੀ ਖਲੋਏ, ਜਨ ਬਿੱਛੂ ਕੋ ਡੰਕ ਲਗਿਓ ਲਗੀ ਬੋਲੀ ਸਿੰਘ ਸੋਏ। ਉਹ ਮੁਸਲਮਾਨ ਤੇ ਉੱਥੋਂ ਗਏ ਚਲੇ, ਪਰ ਉਹਨਾਂ ਦੇ ਬੋਲ ਬਾਬਾ ਬੋਤਾ ਸਿੰਘ ਦੇ ਕੰਨਾਂ ਵਿੱਚ ਗੂੰਜ ਰਹੇ ਸਨ ਵੀ ਕੋਈ ਚੋਰ ਉਚੱਕਾ ਹੋਣਾ ਹੈ, ਕੋਈ ਕਾਇਰ ਹੋਣਾ ਹੈ, ਖਾਲਸਾ ਨਹੀਂ ਲੁਕਦਾ। ਕਵੀ ਰਤਨ ਸਿੰਘ ਭੰਗੂ ਕਹਿੰਦੇ ਨੇ, ਬਿੱਛੂ ਦੇ ਡੰਗ ਵਾਂਗ ਚੋਟ ਲੱਗੀ, ਜ਼ਿਹਨ ਤੇ ਅਸਰ ਕੀਤਾ ਇਹਨਾਂ ਗੱਲਾਂ ਨੇ, ਤੇ ਮਨ ਵਿੱਚ ਵਿਚਾਰ ਉੱਠੀ ਐ, ਸਿੰਘ ਚਿੱਤ ਯਹ ਨਿਸ਼ਚੈ ਧਾਰੀ, ਸੀਸ ਲਗੇ ਬਿਨ ਗਲ ਨਹਿ ਕਾਰੀ, ਸੀਸ ਲਗਾਏ ਚਰਚਾ ਹੋਏ, ਜਗ ਇਉ ਜਾਣੈ ਖਾਲਸਾ ਸੋਏ। ਕਹਿੰਦੇ ਹੁਣ ਲੱਗਦਾ ਹੈ ਮਜ਼ਹਬ ਲਈ, ਧਰਮ ਲਈ ਬਾਹਰ ਨਿਕਲ ਕੇ ਜੰਗ ਲੜਨਾ ਪਵੇਗਾ, ਨਹੀਂ ਤੇ ਹਾਨੀ ਬੜੀ ਹੈ ਖਾਲਸੇ ਦੀ, ਕਿਉਂਕਿ ਜ਼ਕਰੀਆ ਖਾਨ ਇਹ ਰੋਜ਼ ਢੰਡੋਰਾ ਪਿਟਵਾ ਰਿਹਾ ਹੈ ਵੀ ਮੈਂ ਖਾਲਸਾ ਖਤਮ ਕਰ ਦਿੱਤਾ ਹੈ। ਔਰ ਇਹ ਸੁਣ ਕੇ ਲੋਕ ਢਹਿੰਦੀ ਕਲਾ ਵਿੱਚ ਜਾ ਰਹੇ ਨੇ। ਕੋਈ ਵੀ ਮੁਗਲਾਂ ਦੇ ਜ਼ੁਲਮ ਖਿਲਾਫ ਅੱਗੇ ਤੋਂ ਆਵਾਜ਼ ਨਹੀਂ ਉਠਾਵੇਗਾ, ਕਿਉਂਕਿ ਉਹਨਾਂ ਨੂੰ ਇਹ ਸਮਝ ਪੈ ਜਾਵੇਗੀ ਜਿਹੜਾ ਟਕਰਾਇਆ ਹੈ ਉਹ ਖਾਲਸੇ ਵਾਂਗੂ ਮਿਟਾਇਆ ਗਿਆ ਹੈ। ਆਖਣ ਲੱਗੇ, ਜੇ ਖਾਲਸਾ ਪੰਥ ਸੁਰਜੀਤ ਹੈ, ਇਹ ਚਰਚਾ ਛੇੜਨੀ ਹੈ ਜਗਤ ਤੇ, ਤੇ ਸਾਨੂੰ ਬਾਹਰ ਨਿੱਤਰ ਕੇ ਧਰਮ ਯੁੱਧ ਹੁਣ ਲੜਨਾ ਪੈਣਾ ਹੈ, ਸੀਸ ਤਲੀ ਤੇ ਧਰਨਾ ਪੈਣਾ ਹੈ ਔਰ ਦਰਸਾਉਣਾ ਪੈਣਾ ਹੈ, ਨਾ ਖਾਲਸਾ ਮੁੱਕ ਸਕਦਾ ਨਾ ਝੁਕ ਸਕਦਾ ਹੈ। ਪੰਥ ਦੀ ਸਦਾ ਜੈ ਜੈਕਾਰ ਰਹਿੰਦੀ ਹੈ। ਕੋਈ ਐਸਾ ਕਾਰਨਾਮਾ ਕਰੀਏ ਜਿਹੜੀ ਗੂੰਜ ਲਾਹੌਰ ਦਰਬਾਰ ਤੱਕ ਸੁਣਾਈ ਦੇਵੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਸਰਾ ਲੈ ਕੇ ਬਾਬਾ ਬੋਤਾ ਸਿੰਘ ਨੇ ਨਾ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਰਾਹੇ ਸਰਾਏ ਡੇਰਾ ਦਿਓ ਚਹੂੰ ਤਰਫੋ ਲਿਓ ਬਨਾਏ, ਲੜਕਨ ਜੈਸੀ ਖੇਲ ਜਿਉ ਗੜਾ ਧਰਾਇਓ ਨਾਏ, ਬੈਠ ਸਿੰਘ ਤਹਿ ਜਗਾਤ ਲਗਾਈ, ਦੂਜੋ ਸਿੰਘ ਰੰਗੜੇਟੋ ਭਇਓ ਆਈ। ਨੂਰ ਦੀ ਸਰਾਏ ਤਰਨ ਤਾਰਨ ਸਾਹਿਬ ਦਾ ਇਲਾਕਾ, ਸ਼ੇਰ ਸ਼ਾਹ ਸੂਰੀ ਮਾਰਗ ਹੈ ਜੋ ਦਿੱਲੀ ਤੋਂ ਲਾਹੌਰ ਜਾਂਦਾ ਹੈ, ਉਹਦੇ ਤੇ ਬੈਠ ਗਏ, ਪੱਥਰ ਸੁੱਟ ਲਿਆ, ਔਰ ਜਿਵੇਂ ਫਾਟਕ ਲਾਈਦਾ ਹੈ ਨਾ, ਇੱਦਾਂ ਰੁੱਖ ਵੱਢ ਕੇ ਤੇ ਫਾਟਕ ਬਣਾ ਲਿਆ। ਤੇ ਉੱਥੇ ਬਾਬਾ ਗਰਜਾ ਸਿੰਘ ਵੀ ਨਾਲ ਆਣ ਰਲਿਆ। ਜਗਾਤ ਲਾ ਦਿੱਤਾ ਗਿਆ, ਟੈਕਸ ਲਾਇਆ ਗਿਆ, ਚੁੰਗੀ ਲਾਈ ਗਈ, ਜਿਵੇਂ ਟੋਲ ਪਲਾਜ਼ਾ ਹੁੰਦਾ ਨਾ। ਹੁਣ ਜਿਹੜਾ ਵੀ ਸ਼ੇਰ ਸ਼ਾਹ ਸੂਰੀ ਮਾਰਗ ਤੋਂ ਲੰਘਦਾ ਹੈ, ਗੱਡੇ ਪਾਸੋਂ ਆਨਾ ਲਿਆ ਜਾਂਦਾ, ਉਸ ਵਕਤ ਦੀ ਕਰੰਸੀ ਹੈ, ਤੇ ਖੋਤਾ ਜੇ ਉਹ ਲੈ ਕੇ ਲੰਘਦਾ ਹੈ ਉਹਦੇ ਕੋਲੋਂ ਪੈਸਾ ਲਿਆ ਜਾਂਦਾ ਹੈ। ਰੌਲਾ ਪੈ ਗਿਆ ਸਾਰੇ ਵੀ ਤਰਨ ਤਾਰਨ ਸਾਹਿਬ ਦੇ ਇਲਾਕੇ ਵਿੱਚ, ਮਾਝੇ ਦੇ ਇਸ ਖੇਤਰ ਵਿੱਚ ਖਾਲਸੇ ਦਾ ਰਾਜ ਪ੍ਰਗਟ ਹੋ ਗਿਆ, ਉਹਨਾਂ ਚੁੰਗੀ ਲਾ ਦਿੱਤੀ ਹੈ। ਇੱਕ ਵਾਰ ਕੁਝ ਰਾਹੀ ਲਾਹੌਰ ਵੱਲ ਨੂੰ ਜਾ ਰਹੇ ਨੇ, ਨੂਰ ਦੀ ਸਰਾਏ ਤੋਂ ਲੰਘਣ ਲੱਗੇ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਰੋਕਿਆ, ਪੈਸੇ ਮੰਗੇ। ਉਹ ਕਹਿੰਦੇ ਤੁਸੀਂ ਜਾਣਦੇ ਵੀ ਹੋ ਮਸੂਲ ਕਿਹਨਾਂ ਕੋਲੋਂ ਮੰਗ ਰਹੇ ਹੋ, ਸਾਡੇ ਬਾਰੇ ਤੁਹਾਨੂੰ ਕੋਈ ਸਮਝ ਹੈ? ਤੇ ਬਾਬਾ ਬੋਤਾ ਸਿੰਘ ਕਹਿੰਦੇ ਵੀ ਅਸੀਂ ਜਾਣ ਕੇ ਕੀ ਲੈਣਾ ਹੈ, ਇੱਥੇ ਜਿਹੜਾ ਵੀ ਲੰਘਦਾ ਹੈ ਮਸੂਲ ਤਾਰਨਾ ਪੈਂਦਾ ਹੈ, ਤਾਰੋ ਤੇ ਚੁੱਪਚਾਪ ਜਾਓ। ਉਹ ਹੰਕਾਰ ਵਿੱਚ ਰਾਹੀ ਕਹਿੰਦੇ ਅਸੀਂ ਲਾਹੌਰ ਦਰਬਾਰ ਦੇ ਸਰਕਾਰੀ ਕਰਮਚਾਰੀ ਹਾਂ, ਅਸੀਂ ਮਸੂਲ ਨਹੀਂ ਤਾਰਾਂਗੇ। ਉਹਨਾਂ ਨੂੰ ਜਾਪਿਆ ਵੀ ਸ਼ਾਇਦ ਬਾਬਾ ਬੋਤਾ ਸਿੰਘ ਡਰੇਗਾ। ਬਾਬਾ ਬੋਤਾ ਸਿੰਘ ਹੋਰ ਗਰਜਿਆ ਹੈ, ਕਹਿੰਦੇ ਫਿਰ ਤੇ ਮਸੂਲ ਤਾਰਨਾ ਹੋਰ ਵੀ ਜ਼ਰੂਰੀ ਹੈ, ਕਿਉਂਕਿ ਤੁਸੀਂ ਆਪ ਮੁਗਲ ਹਕੂਮਤ ਦੇ ਕਰਿੰਦੇ ਹੋ, ਜਿੱਥੇ ਜਿੱਥੇ ਮੁਗਲਾਂ ਦਾ ਰਾਜ ਹੈ ਤੁਹਾਨੂੰ ਤੇ ਪਤਾ ਹੀ ਹੈ, ਉੱਥੇ ਮਸੂਲ ਉਗਰਾਇਆ ਜਾਂਦਾ ਹੈ। ਹੁਣ ਮਾਝੇ ਦੀ ਧਰਤੀ ਤੇ ਖਾਲਸੇ ਦਾ ਰਾਜ ਹੋ ਗਿਆ ਹੈ, ਮਸੂਲ ਤਾਰਨਾ ਹੀ ਪੈਣਾ, ਨਹੀਂ ਤੇ ਸਜ਼ਾ ਬੜੀ ਸਖਤ ਦੇਵਾਂਗੇ। ਉਹ ਸਰਕਾਰੀ ਕਰਿੰਦੇ ਉੱਚਾ ਨੀਵਾਂ ਬੋਲੇ। ਬਾਬਾ ਬੋਤਾ ਸਿੰਘ ਨੇ ਇਸ਼ਾਰਾ ਕੀਤਾ ਬਾਬਾ ਗਰਜਾ ਸਿੰਘ ਨੂੰ, ਕੁੱਤਕੇ ਲਏ ਦੋਵਾਂ ਸੂਰਮਿਆਂ ਨੇ ਕੱਢ, ਉਹ ਸਲੋਤਰ ਹੁੰਦਾ ਨਾ ਜਿਹਦੇ ਨਾਲ ਸ਼ਹੀਦੀ ਦੇਗਾਂ ਰਗੜਦੇ ਨੇ ਸਿੰਘ, ਮਾਰ ਮਾਰ ਕੇ ਪਾਸੇ ਪੋਲੇ ਕਰ ਦਿੱਤੇ ਲਾਹੌਰ ਦੇ ਦਰਬਾਰੀਆਂ ਦੇ। ਮੁਆਫੀਆਂ ਮੰਗਦੇ ਨੇ ਤੇ ਬਾਬਾ ਬੋਤਾ ਸਿੰਘ ਕਹਿੰਦੇ ਵੀ ਮੁਆਫੀ ਦੇ ਦਿੰਨੇ ਆ, ਆਹ ਸਾਡੀ ਚਿੱਠੀ ਹੈ, ਇਹ ਨਾਜ਼ਮ ਜ਼ਕਰੀਆ ਖਾਨ ਤੱਕ ਪਹੁੰਚਦੀ ਕਰ ਦਿਓ। ਕਹਿੰਦੇ ਜੀ ਬਿਲਕੁਲ। ਚਿੱਠੀ ਫੜ ਕੇ ਦੌੜ ਉੱਠੇ ਵੀ ਫਿਰ ਸਿੰਘਾਂ ਦਾ ਮਨ ਬਦਲ ਗਿਆ ਤੇ ਫਿਰ ਨਾ ਢਾਹ ਲੈਣ।
ਜ਼ਕਰੀਆ ਖਾਨ ਨੇ ਚਿੱਠੀ ਪੜ੍ਹੀ ਹੈ, ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੋਇਆ ਹੈ, ਚਿੱਠੀ ਲਿਖੈ ਇਉਂ ਸਿੰਘ ਬੋਤਾ, ਹੱਥ ਹੈ ਸੋਟਾ, ਵਿੱਚ ਰਾਹ ਖੜੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖ ਭਾਬੀ ਖਾਨੋ ਨੂੰ ਇਉਂ ਆਖੈ ਸਿੰਘ ਬੋਤਾ। ਚਿੱਠੀ ਪੜ੍ਹ ਕੇ ਤਿਲਮਿਲਾ ਉੱਠਿਆ ਜ਼ਕਰੀਆ ਖਾਨ, ਮੈਂ ਤੇ ਸਿੰਘਾਂ ਦਾ ਖੁਰਾ ਖੋਜ ਮਿਟਾਤਾ ਹੈ ਮਾਝੇ ਦੀ ਧਰਤੀ ਤੇ, ਇਹ ਕੌਣ ਨੇ ਜੋ ਮੈਨੂੰ ਵੰਗਾਰਦੇ ਨੇ? ਔਰ ਵੰਗਾਰਿਆ ਵੀ ਕੋਈ ਆਮ ਹਲਕੇ ਅਲਫਾਜ਼ਾਂ ਨਾਲ ਨਹੀਂ ਹੈ। ਮੈਨੂੰ ਔਰਤ ਜਾਤ ਆਖਿਆ ਹੈ, ਭਾਬੀ ਲਫ਼ਜ਼ ਵਰਤਿਆ ਹੈ ਮੇਰੇ ਲਈ। ਮੈਂ ਇਹਨਾਂ ਨੂੰ ਬੁਰੀ ਮੌਤ ਮਾਰਾਂਗਾ, ਤੌਬਾ ਕਰਨਗੇ ਲੋਕ, ਸਿੱਖੀ ਧਾਰਨ ਵੱਲ ਕਦੇ ਨਹੀਂ ਜਾਣਗੇ। ਹੰਕਾਰ ਵਿੱਚ ਬਹੁਤ ਅਲਫਾਜ਼ ਭਾਰੇ ਬੋਲੇ। ਇੱਕ ਸ਼ਾਇਰ ਕਹਿੰਦਾ ਹੈ, ਖੁਦਾ ਤੋਂ ਇੱਕ ਤਰਫ ਖੁਦ ਸੇ ਵੀ ਕੋਸੋਂ ਦੂਰ ਹੋਤਾ ਹੈ, ਬਸ਼ਰ ਜਿਸ ਵਕਤ ਤਾਕਤ ਕੇ ਨਸ਼ੇ ਮੇਂ ਚੂਰ ਹੋਤਾ ਹੈ। ਹੰਕਾਰ ਬੜੀ ਮਾੜੀ ਸ਼ੈ ਹੈ, ਬੰਦੇ ਨੂੰ ਹੋਸ਼ ਨਹੀਂ ਰਹਿੰਦੀ। ਔਰ ਹੰਕਾਰ ਨੇ ਕਈਆਂ ਦਾ ਸਿਰ ਨਿਵਾ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਇਹ ਕ੍ਰੋਧ, ਇਹ ਅਹੰ ਬੰਦੇ ਦਾ ਬਹੁਤ ਨੁਕਸਾਨ ਕਰਦਾ ਹੈ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਿਵੇਂ ਸੁਨਿਆਰੇ ਲੋਕ ਕੁਠਾਲੀ ਵਿੱਚ ਸੁਹਾਗਾ ਪਾਉਂਦੇ ਨੇ ਨਾ, ਔਰ ਸੋਨੇ ਨੂੰ ਉਹਦੇ ਵਿੱਚ ਪਾ ਕਰਕੇ ਨਰਮ ਕਰਦੇ ਨੇ, ਤੇ ਸੋਨਾ ਸੁਹਾਗੇ ਦੇ ਸਹਿਤ ਗਲਦਾ ਹੈ, ਨਰਮ ਹੁੰਦਾ ਹੈ। ਕਹਿੰਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਬੰਦੇ ਦੇ ਸ਼ੁਭ ਗੁਣਾਂ ਨੂੰ ਗਾਲ ਕੇ ਸੁੱਟ ਦਿੰਦੇ ਨੇ, ਜੀਵਨ ਦਾ ਖੁਰਾ ਖੋਜ ਮਿਟਾ ਦਿੰਦੇ ਨੇ।